ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਕਿੱਦਾਂ?
ਬਹੁਤ ਵਧੀਆ ਭਾਜੀ, ਬਹੁਤ ਵਧੀਆ,
ਕਿਵੇਂ ਹੋਰ ਸਭ
ਸਭ ਠੀਕ
ਸਭ ਠੀਕ ਠਾਕ,
ਠੀਕ ਠਾਕ?
ਠਾਕ ਵਧੀਆ ਭਾਜੀ, ਸਭ ਵਧੀਆ ਜੀ, ਕਿਰਪਾ ਮਹਾਰਾਜ ਦੀ।
ਵਧੀਆ ਜੀ, ਕਿਰਪਾ।
ਵੱਢ ਗਈ ਕਣਕ ਨਹੀਂ ਹਜੇ?
ਨਹੀਂ, ਕਣਕ ਅੱਜ ਬਣਾਉਣ ਲੱਗੇ, ਮੈਂ ਵੀਡੀਓ ਬਣਾ ਕੇ ਫੇਰ,
ਅੱਜ ਉਡਾਉਣ ਲੱਗੇ ਆ, ਫਿਰ ਤੁਹਾਨੂੰ ਡੀਕਣ ਡੇ, ਮੈਂ ਵੀਡੀਓ ਪਾ ਦਈਏ ਪਹਿਲਾਂ।
ਚਲੋ ਚਲੋ ਕੋਈ ਨਹੀਂ।
ਹਾਂਜੀ, ਫੇਰ ਬਣਾਵਾਂਗੇ।
ਹਾਂਜੀ,
ਵੇਖ ਗਿਆ ਮਾਲ, ਵੇਖੀ ਜਾਂਦਾ ਫਿਰ।
ਭਾਈ ਸਾਰਾ ਵੇਖ ਗਿਆ ਭਾਜੀ,
ਮਾਲ ਵੀ ਗਿਆ ਭਾਜੀ।
ਇਹ ਕਿੱਥਾਂ
ਦੋ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਵੇਖ ਗਿਆ।
ਰੇਟ ਥੋੜਾ ਬੜਾ ਜਾਇਜ਼ ਉਹਦੇ ਕਿਹੜੇ ਲੱਗ।
ਜੈ ਨਿਗਾਹ ਨਿਗਾਹ ਰੱਖਣਾ ਕੰਮ, ਛੋਟਾ ਛੋਟਾ ਕੰਮ ਰੱਖ ਕੇ ਵੇਚਦੇ
ਭਾਈ ਨਿਕਲਾ ਵਾਸਤੇ ਨਿਕਲ ਕੇ ਬਸ।
ਠੀਕ ਆ, ਠੀਕ ਆ,
ਹਾਂਜੀ,
ਮਾਲ। ਪਤਾ ਗੱਲ ਭਾਜੀ, ਮਾਲ ਦਾ ਰੇਟ ਜਾਇਜ਼ ਪਾਵਾਂਗੇ ਨਾ ਤੇ ਥੋੜ੍ਹੀ ਥੋੜ੍ਹੀ ਕਮਾਈ ਕਰੀ, ਮਾਲ ਆ ਗਿਆ ਗਾਹ ਚੰਗਾ ਲੱਗਦਾ।
ਬਿਲਕੁਲ। ਨਾ ਨਾ, ਇਹ ਤਾਂ ਹੈਗਾ ਜੀ।
ਠੀਕ ਨਾ, ਮੈਂ ਮੁੱਲ ਉੱਚੇ ਪਾ ਕੇ ਮੁੜ ਕੇ ਬੰਨ੍ਹ ਨਹੀਂ, ਫਾਇਦਾ ਨਹੀਂ ਕੋਈ।
ਨਹੀਂ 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 ਨਹੀਂ, ਬਿਲਕੁਲ
ਫਾਇਦਾ ਨਹੀਂ ਕੋਈ।
ਕੰਮ ਰੱਖੋ ਛੋਟਾ ਛੋਟਾ ਕੰਮ ਜਿਹੜਾ ਮਰਜ਼ੀ।
ਉਹ ਗਲਤ ਕੰਮ ਆ।
ਮਾਲ ਵੀ ਚੰਗਾ ਲੈਣਾ ਵਾ ਤੇ ਭਾਜੀ ਮੁੱਲ ਬਿਲਕੁਲ ਜਾਇਜ਼ ਨੇ, ਆਪਾਂ ਦੋਵੇਂ ਕੰਮ ਕਰਨੇ ਆ ਭਾਜੀ।
ਬਿਲਕੁਲ ਜੀ।
ਮਾਲ ਵੀ ਚੰਗਾ ਤੇ ਮੁੱਲ ਵੀ ਜਾਇਜ਼, ਛੋਟੇ ਛੋਟੇ ਮੁੱਲ ਪਾਉਣੇ ਆਪਾਂ ਤੇ ਵੈੜਾਂ ਵੀ ਚੰਗੀਆਂ, ਸਿਰੇ ਵੱਡੇ ਮਾੜੀ ਕੋਈ ਲੈਣੀ ਜੀ।
ਹਾਂ, ਛੋਟੇ ਛੋਟੇ, ਬਸ ਬਸ। ਕਿੰਨੀਆਂ ਅੱਜ?
ਇਹ ਭਾਜੀ ਇਹ
ਚਾਰ ਹੀ ਆ?
ਚਾਰ ਭਾਜੀ ਅੱਜ
ਦੋ ਭਾਈ ਸੂਈਆਂ ਜੋ ਆ, ਪਰਸੋਂ ਦੀ ਸੂਈ ਆ, ਆ ਕੱਲ ਅੱਜ ਰਾਤ ਦੀ
ਹਾਂਜੀ,
ਆਹ ਰਾਤ ਦੀ ਸੂਈ ਜੋ
ਸੂਈ ਜੋ, ਤੇ ਹਾਂ ਗੱਬਣ, ਇੱਕ ਤੋਕੜ ਗੱਬਣ ਭਾਜੀ।
ਠੀਕ ਆ।
ਇੱਕ ਤੋੜ ਗੱਬੜ ਚ ਭਾਜੀ
ਤੇ ਇਹ ਸੂਆ ਜੀ
ਇਹ ਸੂਆ ਵੀ ਦੂਜਾ ਛਿੱਗੀ, ਹਾਂ ਦੂਜਾ ਸੂਆ, ਠੰਡੀ ਧੀਰੀ ਭਾਜੀ, ਜਿੱਦਾਂ ਮਰਜੀ ਬਣ, ਕੋਈ ਗੱਲ ਨਹੀਂ ਭਾਵੇਂ ਕਿਤੇ ਕਿਤੇ ਥਣ ਥੁਣ ਬੜਾ ਸਪੈਸ਼ਲ ਭਾਜੀ।
ਛੇ, ਦੂਜਾ ਸੂਆ। ਵਾਹ ਜੀ ਵਾਹ, ਵੇਖੋ ਜੀ ਕੁਆਲਿਟੀ ਦੇਖੋ ਬੈਠ ਤੇ ਕਿੰਨੀ ਆ। ਤੇ ਕਿੰਨਾ ਦੁੱਧ ਹੈ ਜੀ?
ਐ ਟਾਈਮ ਇਹ ਭਾਜੀ ਮਤਲਬ ਬੋਲਾ ਦੇ ਕੋਲ ਵੀਹ ਕਿਲੋ ਹੋਊਗਾ।
ਵੀਹ ਕਿਲੋ ਬੋਲਾ ਜੀ।
ਹਾਂ, ਇਹ ਫਾਰਮ ਚੋਂ ਲਈ ਆ, ਆਪਣੇ ਕੋਲ ਡਿਟੇਲ ਵੀ ਹੈਗੀ ਆ,
ਵੀਹ ਕਿਲੋ। ਹਾਂਜੀ, ਪਰਸੋਂ ਦੀ ਸੂਈ ਭਾਜੀ।
ਠੀਕ ਆ,
ਤੇ ਮਤਲਬ ਮੱਛੀ ਜ਼ਿਆਦਾ ਨਹੀਂ, ਤੀਹ ਪਲੱਸ ਚੱਲੂਗੀ।
ਖੋਲੋ।
ਐਵੇਂ ਆਪਾਂ ਭਾਈ ਬੱਚੀ
ਵੱਛੀ ਮਗਰ ਹਨਾ,
ਮਗਰ ਵੱਛੀ ਬਹੁਤ ਵਧੀਆ, ਟੀਕੇ ਦੀ ਵੱਛੀ
ਆ ਭਾਈ,
ਮਾਂ ਕਿਹੜਾ
ਬਹੁਤ ਚੰਗੀ,
ਬੱਚਾ ਬੜਾ ਕੂਲ।
ਘੱਟ ਆ ਜੀ, ਵੱਛੀ ਬੜੀ ਬਹੁਤ ਸੋਹਣੀ ਆ।
ਆਹ ਬੱਚਾ ਬਹੁਤ ਟੌਪ ਦਾ ਜੀ।
ਤੋਰੋ। ਲਓ ਜੀ, ਬੈੜ ਵੇਖੋ ਕਰਾ ਦੀ। ਮੈਂ ਕਹਿੰਦਾ ਬਹੁਤ ਘੱਟ ਹੀ ਮਿਲਦੀਆਂ ਜਿਹੜੇ ਸੋਹਣੀਆਂ ਸੋਹਣੀਆਂ ਵੈੜਾਂ। ਚਲੋ ਹੁੰਦੀ ਤਾਂ ਹਰੇਕ ਕੋਲ ਹੀ ਆ, ਪਰ ਨਸਲ ਨਸਲ ਦੱਸਦੀ ਆ।
ਨਹੀਂ ਭਾਜੀ, ਬਰੀਡ ਬੜੀ, ਬਰੀਡ ਬੜੀ, ਨਸਲ ਨਸਲ ਭਾਜੀ, ਕਿਤੇ ਕਿਤੇ ਵੱਛੀ ਦਾ ਚਵਾ ਚੋਣ ਕਿੱਦਾਂ ਮਰਜੀ ਭਾਜੀ।
ਹਾਂ, ਨਸਲ ਵੀ ਦੱਸਦੀ ਨਾਲੇ ਬਾਈ ਜੀ। ਹਾਂ, ਪੂਰੀ ਪੂਰੀ ਪੂਰੀ। ਕਿੱਡਾ ਕੱਦ ਕਾਠ ਜੀ, ਪੂਰੀ ਸੰਭਾਲ ਕੀਤੀ ਅਗਲੇ ਨੇ।
ਆਹ ਵੇਖੋ ਭਾਜੀ, ਕਿਤੇ ਬਈ ਜਾ ਕਿਤੇ ਇੱਧਰ ਦੇਖੋ ਭਾਜੀ, ਇੱਕ ਚੋਣ ਭਾਜੀ ਇੱਕ ਨੰਬਰ,
ਨਾ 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 ਨਾ। ਮੈਂ ਬਹੁਤ ਬਹੁਤ ਸੋਹਣੀ ਹੈ ਭਾਈ।
ਬਹੁਤ ਯਾਰੀ ਭਾਜੀ, ਸਾਫ ਸੁਥਰੀ ਕਿਤੇ।
ਬਹੁਤ ਸੋਹਣੀ।
ਪਰ ਨਾੜਾਂ ਵਿਖਾਓ ਜਰਾ ਇੱਕ ਵਾਰੀ ਕਿੱਦਾਂ ਦੋਵਾਂ ਬੰਨੇ ਭਾਜੀ, ਉਹ ਕਿਹੜੀ ਕਿਹੜੀ ਨਾੜ ਭਾਜੀ, ਪੈਪ ਬੜਾ।
ਚਲੋ ਲੈ ਚਲੋ, ਇਹ ਪੀਸ ਕੱਢ ਕੇ ਲੈ ਫਿਰ ਜਬਰਾਂ ਨੇ ਪਤਾ ਲੱਗ ਜੇ।
ਮੈਂ ਭਾਈ ਜਦੋਂ ਵੀ ਕੰਮ ਕਰਾਂ ਚੰਗਾ ਹੀ ਕਰਨਾ ਵਾ।
ਸਿਰਾ ਹੋਣਾ, ਸਿਰਾ ਹੋਣਾ, ਸਿਰਾ ਹੋਣਾ, ਸਿਰਾ ਹੀ ਭਾਜੀ, ਜਿਹਦੇ ਨਾਲ ਸਿਰਾ ਜਿਹੜਾ ਕੱਢਣਾ ਜਿੱਥੋਂ ਕੱਢਿਆ।
ਆਹ ਭਾਜੀ ਬੱਚੀ ਵੇਖੋ ਭਾਜੀ,
ਵੱਛੀ ਨਾ ਵਿੱਚ ਵੱਛੀ
ਮਗਰ
ਪਿਓਰ ਬੱਚਾ।
ਪਿੱਛੇ ਬਹੁਤ ਸੋਹਣੀ
ਵੱਛੀ ਪਿਓਰ ਦੀ
ਹਾਂਜੀ, ਬਾਕੀ ਬਾਕੀ ਭਾਈ ਨਿੱਕਾ ਹੀ ਕੰਮ ਰੱਖਣਾ ਭਾਜੀ ਆਪਾਂ, ਆਪਾਂ ਉੱਚਾ ਨਹੀਂ ਕੰਮ ਕਰਨਾ ਕੋਈ ਵੀ।
ਪਿਓਰ ਆ ਗਈ। ਹਾਂਜੀ, ਫਿਰ ਨਿੱਕਾ ਹੀ। ਨਾ ਨਾ ਨਾ,
ਮੁੱਲ ਇਹਦਾ ਵੀਰ ਜੀ ਇੱਕ ਦਸ ਕਰਦੇ ਆ, ਇੱਕ ਪੰਜ, ਪੂਰੇ ਲੱਖ ਦੀ ਭਾਜੀ।
ਹਾਂ ਜਾਣ ਦੋ।
ਭਾਜੀ। ਹਾਂ ਭਾਈ, ਪਚਾਨਵੇਂ ਹਜ਼ਾਰ ਦੀ ਭਾਜੀ। ਹਾਂ ਨਾ ਭਾਜੀ, ਛੋੜ ਹੋਊ ਦੋ ਸੌ ਰੁਪਏ ਭਾਜੀ ਵਿੱਚ ਉਹਦੇ।
ਵਾਹ ਜੀ ਵਾਹ।
ਹਾਂ, ਪਰ ਵੇਖ ਲਓ
ਭਾਜੀ ਪਰ ਵੇਖ ਲਓ ਇੱਧਰ ਭਾਜੀ, ਆ ਵੇਖ ਲਓ।
ਬਸ ਠੀਕ ਆ, ਬਸ ਮੈਂ ਨਾ ਜੀ
ਬਰਾਬਰ ਛੇ ਫੁੱਟ ਵੱਛੀ ਵੇਖ ਲਓ, ਪੂਰੇ
ਹਾਂ
ਸਭ
ਸਿਰਾ ਜੋ ਵੇਖ ਲਓ।
ਹੈ ਕਿ ਨਹੀਂ ਫੁੱਲ ਸਿਰ
ਹੁਣ ਦਾ ਟਾਈਮ ਪਤਾ ਕੀ ਚੱਲੀ ਜਾਂਦਾ ਆਨਲਾਈਨ, ਸਭ ਨੂੰ ਪਤਾ ਕਿੰਨੇ ਵਿਆਹ ਆ,
ਹਾਂ,
ਨਹੀਂ,
ਪਰ ਤੁਹਾਡਾ ਰੇਟ ਬਿਲਕੁਲ
ਕਿੰਨੇ ਵੇੜਾ ਬਿਲਕੁਲ
ਪਰ ਸਿਰਫ ਛੋਟਾ
ਜਾਇਜ਼ ਆ।
ਜਾਇਜ਼ ਭਾਜੀ।
ਛੋਟਾ ਭਾਜੀ ਪਰ।
ਸਿਰਾ ਵੇਖ ਲਓ ਭਾਜੀ ਆਪਣੇ ਵੇਖ ਲਓ, ਆਪਾਂ ਛੇ ਛੇ ਫੁੱਟ ਆਪਾਂ ਮਤਲਬ ਹੈਗੇ ਆ ਤੇ ਪੂਰੀ ਮਤਲਬ ਬਰਾਬਰ ਸਾਡੇ ਆਉਂਦੀ ਵੈੜ,
ਹਾਂ, ਨਹੀਂ ਨਹੀਂ ਨਹੀਂ, ਛਾ
ਹਾਂ
ਕੋਈ ਛੋਟੀ ਨਹੀਂ ਕਰੇ, ਪੂਰੀ ਸਿਰਾ ਭਾਜੀ।
ਗਏ ਛਾ ਗਏ ਰਮਾਣੇ ਚੱਕ ਵਾਲੇ ਨਾਲ।
ਹਾਂਜੀ, ਠੰਡੀ ਵੇ, ਰਾਤ ਦੀ ਸੂਈ,
ਹਾਂ, ਆ ਵੀ ਭਾਈ ਠੰਡੀ ਧੀਰੀ।
ਭਲਾ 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 ਪੈ ਗਿਆ ਤੂੰ ਹਨਾ।
ਚੌਦਾਂ ਪੰਦਰਾਂ ਬੋਲਾ ਵਾਲੀ ਰਾਤ ਦੀ ਗੱਲ ਸੂਈ।
ਹਾਂ, ਥੋੜੀ ਭਾਲ ਪੈ ਗਈ, ਥਣ ਥੁਣ ਬੜਾ ਭਾਜੀ।
ਹੂੰ, ਵੱਛੀ ਮਾਰ
ਥਾਣ ਇੱਕ ਮਗਰ ਵੱਛਾ ਭਾਜੀ,
ਬੱਚਾ
ਚੋਬਰ ਚੱਲਣ ਦੋ।
ਚੋਬਰ ਚੋਬਰ ਭਾਈ।
ਇਹ ਕਿੰਨਾ ਕਰੂ ਦੁੱਧ ਜੀ ਫਿਰ?
ਦੁੱਧ ਵੀ ਜੀ ਜ਼ਿਆਦਾ ਨਹੀਂ, ਅਠਾਰਾਂ ਸਤਾਰਾਂ ਕਿਲੋ, ਵੀਹ ਕਿਲੋ ਨੂੰ ਕੀ ਆਂਦਾ।
ਬਸ ਠੀਕ ਆ, ਬਿਲਕੁਲ।
ਹਾਂ, ਐਵੇਂ ਐਵੇਂ ਪੱਚੀ
ਬੋਲੇ ਵੀ ਤੇਰਾਂ ਚੌਦਾਂ ਬੋਲਾ ਵਾ, ਰਾਤ ਦੀ ਸੂਈ ਗਿੱਲੀ ਭਾਜੀ।
ਲਓ ਜੀ, ਵੇਖੋ ਕਰਾਂ ਦੀ।
ਛੱਬੀ ਕਹੀਏ ਫਾਇਦਾ ਕੋਈ ਨਹੀਂ ਭਾਜੀ, ਝੂਠ ਨਹੀਂ ਮਾਰਨਾ, ਜਿੰਨਾ ਕੰਮ ਹੈਗਾ ਓਨਾ ਹੀ ਕਰਨਾ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ,
ਇਹ ਕਰਾਣਗੇ ਸਿਰਾ ਲਿਆਣਗੇ, ਟੌਪ ਕੁਆਲਿਟੀ ਕੰਮ ਆ।
ਮੈਂ ਨਾ ਭਾਜੀ ਗਰਮੀ ਵਾਲੀ ਆ, ਕੋਈ ਧੁੱਪ ਛਾਂ ਨਹੀਂ, ਜਿੱਥੇ ਮਰਜ਼ੀ ਬੰਦ।
ਹੂੰ, ਨਹੀਂ ਨਹੀਂ, ਠੀਕ ਆ ਬਾਜੀ।
ਹਾਂਜੀ,
ਨਜ਼ਾਰੇ ਬੰਦੇ ਮੈਂ ਨਾ ਇਹੋ ਜਿਹੇ।
ਤੇ ਚੋਣ ਭਾਜੀ ਇੱਕ ਨੰਬਰ ਸਪੈਸ਼ਲ ਹੈ ਜੀ ਮੋਟੀ।
ਹੁਣ ਜੇ ਬਾਈ ਇਹਨਾਂ ਨੂੰ ਕੋਈ ਨਿੰਦੀ ਜਾਵੇ, ਤੂੰ ਉੱਪਰ ਰੱਬ ਦਾ ਨਾਮ ਆ
ਇਹ ਤੋਂ
ਨਹੀਂ ਨਹੀਂ ਨਹੀਂ
ਹੁਣ
ਰੱਬ ਦਾ ਹੈ ਜੀ ਲਾਸਟ ਭਾਜੀ।
ਨਹੀਂ, ਬਸ ਬਸ,
ਐਂਡ ਆ ਕੰਮ।
ਤੇ ਭਾਜੀ ਠੰਡੀ ਧੀਰੀ ਭਾਜੀ, ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ
ਜਿੱਦਾਂ ਮਰਜੀ। ਬਾਕੀ ਭਾਜੀ ਸਾਫ ਸੁਥਰੀ ਆ, ਜਿੰਨੇ ਵੀ ਆ ਸਾਫ ਬੜੀ ਭਾਜੀ।
ਸਾ ਬਿਲਕੁਲ ਬਿਲਕੁਲ ਭਾਜੀ।
ਬਾਕੀ ਥਣ ਭਾਜੀ ਦੇਖੋ ਮਹੀਂ ਵਾਲਾ।
ਹਾਂਜੀ ਹਾਂਜੀ ਫਿਰ
ਇਹ ਮੁੱਲ ਵੀ ਜੀ ਇਹਦਾ ਸੱਠ ਸੱਠ ਤੋਂ ਦੋ ਛੋੜ ਕਰ ਦਾਂਗੇ।
ਹੂੰ
ਭਾਜੀ ਪਚਵੰਜਾ ਹਜ਼ਾਰ ਦੀ ਭਾਜੀ, ਹਾਂ ਨਾ ਭਾਜੀ।
ਪਚਵੰਜਾ ਹਜ਼ਾਰ ਦੀ ਜਾਣ ਦੋ,
ਚਲੋ ਜਾਣ ਦੋ, ਜਾਣ
ਛੋੜ ਹੋਊ ਚ ਭਾਜੀ, ਪੰਜ ਸੌ ਛੋੜ ਕਰ,
ਛੋੜ ਹੀ ਪੰਜ ਸੌ
ਪੰਜ ਸੌ
ਮੁਸ਼ਕਲ ਨਹੀਂ, ਪੰਜ ਸੌ ਛੋੜ ਕਰ ਦਾਂਗੇ,
ਬਸ ਠੀਕ ਆ।
ਛੋੜ ਕਰ ਦਾਂਗੇ। ਹਾਂਜੀ,
ਕੋਈ ਇਹਦੇ ਚ ਜ਼ਿਆਦਾ ਨਹੀਂ।
ਇਹ ਗੱਭਣ,
ਇਹ ਭਾਜੀ ਗੱਭਣ, ਇਹ ਵੀ ਠੰਡੀ ਧੀਰੀ ਭਾਜੀ।
ਇਹ ਵੀ ਤੋਰੋ।
ਦੂਜਾ ਸੂਆ ਭਾਜੀ,
ਹਾਂਜੀ, ਦੂਜਾ ਸੂਆ।
ਲਓ ਜੀ, ਇਹ ਵੀ ਗੱਭਣ ਖਾ ਤੇ ਬੈੜ ਵੇਖੋ ਕਿੱਡੀ ਆ, ਸਿਰਾ ਬੈੜ ਆ।
ਸਿਰਾ ਭਾਈ, ਸਿਰਾ ਹੀ ਆ, ਸਿਰਾ ਹੀ। ਚੱਲ ਚੱਲ ਚੱਲ।
ਅਰੇ
ਠੰਡੀ ਬਾਕੀ ਕੋਈ ਜਿੱਤਾ ਬਾਜੀ ਬਹੁਤ ਠੰਡੀ ਠੰਡੀ, ਥਾਰ ਥੂਰ ਚੰਗਾ, ਸਾਰੀ ਵੱਛੀ ਚੰਗੀ।
ਥੋੜੀ ਮਾੜੀ ਜਿਹੀ ਭੱਲ ਲੱਗੀ ਹੈ ਭਾਜੀ, ਮਾੜੀ
ਥੋੜੀ ਜਿਹੀ ਭੱਲ ਲੱਗੀ ਤਾਂ ਵੱਛੀ ਪੰਜੀ ਪਲੱਸ ਵਾਲੀ ਭਾਜੀ ਇਹ ਵੀ।
ਬਿਲ ਬਿਲਕੁਲ ਹਾਂ। ਆ ਦੇਖੋ ਕਰਾਂ ਜੀ, ਬਸ ਠੀਕ ਆ।
ਬਾਕੀ ਠੰਡੀ ਪੂਰੀ ਭਾਜੀ ਇਹ ਵੀ।
ਫੁੱਲ ਸਾਈਜ਼ ਭਾਜੀ।
ਹੂੰ
ਹਾਂਜੀ, ਆ ਲੈ ਪੁੱਤ। ਹਾਂ, ਥੋੜੇ ਮਗਰ ਡਰਦੇ ਮੜ ਜੇ।
ਥੋੜਾ ਡਰਦੀ ਹੋ ਆਪਣੀ ਗੱਲ ਡਰਦੇ।
ਹਾਂਜੀ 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 ਫਿਰ
ਮੁੱਲ ਤੇ ਵੀ ਜਾਇਜ਼ ਰੱਖ ਕੇ ਕੰਮ ਰੱਖਣਾ ਆਪਾਂ,
ਹੁਣ ਇਹਦੇ ਨਾਲ ਲੋਕੀ ਇਹਦਾ ਮੁੱਲ ਭਾਜੀ ਨੱਬੇ ਪਚਾਨਵੇਂ ਮੰਗੀ ਇਹਦੇ ਵਿੱਚ ਕਦੀ ਗੱਲ ਮਾੜੀ ਜਿਹੀ ਵੱਛੀ ਦਾ,
ਹਾਂ ਹਾਂ ਨਾ ਬਿਲਕੁਲ
ਪਰ ਆਪਾਂ ਨਹੀਂ ਮੰਗਣਾ।
ਪਰ ਆਪਣਾ ਵੀ ਇੱਕ ਜਾਇਜ਼ ਮੁੱਲ ਭਾਜੀ ਤਿਹੱਤਰ ਹਜ਼ਾਰ ਰੁਪਏ ਭਾਜੀ ਦਾ ਮੁੱਲ, ਤਿਹੱਤਰ ਭਾਜੀ, ਸੱਤਰ ਹਜ਼ਾਰ ਦੀ ਭਾਜੀ ਪੂਰੀ ਹਾਂ ਨਾ ਭਾਜੀ।
ਜਾਇਜ਼ ਤਿਹੱਤਰ
ਦੋ ਹੋਰ ਛੋੜ ਫੇਰ
ਦੋ ਹੋਰ ਛੋੜ ਭਾਜੀ,
ਅਠਾਹਠ ਹਜ਼ਾਰ ਦੇ।
ਮਾਨਤਾਨ ਖੁੱਲਾ ਖੁੱਲਾ
ਫੇਰ ਮਾਰ ਦਊ ਚੋਰ ਭਾਜੀ।
ਚਲੋ ਪੈਂਹਠ ਦੀ ਜਾਣ ਦੋ ਯਾਰ, ਗੱਲ ਮੁੱਕੀ,
ਮਾਨਤਾਨ। ਚੱਲ ਜਾਂਦੇ ਭਾਜੀ, ਜਾਂਦੇ
ਹੋ ਗਈ ਭਾਜੀ ਪੈਂਹਠ ਹਜ਼ਾਰ
ਜਾਣ ਦੋ।
ਜਾਂਦੇ।
ਆ ਫਿਰ ਮਾਂ ਤਾਂ
ਦੇ, ਕਿਹੜੀ ਗੱਲ ਵਾ, ਹੋ ਗਈ ਪੈਂਹਠ ਹਜ਼ਾਰ ਦੀ ਭਾਜੀ।
ਆ ਸੰਦੀਪ ਭਾਜੀ, ਇਹ ਆਪਣੀ ਘਰ ਦੀ ਵੈੜ ਆ, ਇਹ ਘਰ ਦੀ ਵੈੜ ਵਾ।
ਵਿੱਚ ਹੀ ਨਿਬੇੜ ਦੋ। ਅੱਛਾ ਠੀਕ ਆ।
ਇਹਦੇ ਕੋ ਆਪਾਂ ਬਾਈ ਤੇਈ ਕਿਲੋ ਚੋਇਆ ਵਾ।
ਹੂੰ ਅੱਛਾ ਠੀਕ ਆ।
ਹੁਣ ਇਹ ਭਾਜੀ ਪੰਜਾਂ ਚ ਗੱਭਣ ਵਾ, ਪੰਜਾਂ ਮਹੀਨਿਆਂ ਚ ਚੈੱਕ ਕਰਾ ਕੇ। ਤੇਰਾਂ ਕਿਲੋ ਤਾਂ ਆਪਣੇ ਘਰ ਕੋਈ ਵੀ ਦੋ ਡੰਗ ਚਾਰ ਡੰਗ ਚੋਵੇ, ਤੇਰਾਂ ਕਿਲੋ ਤਾਂ ਕੰਡੇ ਦਾ ਭਾਜੀ।
ਤੇਰਾਂ ਕਿਲੋ ਦੁੱਧ ਆ ਤੇ ਪੰਜਾਂ ਮਹੀਨੇ ਗੱਭਣ। ਇਹ ਵੀ ਤੋਰੋ।
ਹਾਂਜੀ, ਚੈੱਕ ਚੈੱਕ ਕਰਾ ਕੇ ਵੀਰ ਜੀ।
ਲਓ ਜੀ, ਤੋਕੜ ਗੱਭਣ ਬੈੜ, ਉਹ ਵੀ ਟੌਪ ਕੁਆਲਿਟੀ
ਹਾਂ
ਪੂਰੀ
ਵੇਖੋ
ਹਾਂ, ਚੋ
ਟੌਪ ਦੀ ਭਾਜੀ,
ਕਰਾ ਦੇ।
ਚੋ ਕੇ ਭਾਜੀ ਇੱਕ ਮਿੰਟ ਚ ਬੰਦਾ ਬਾਹਰ, ਇਹ ਨਹੀਂ ਵੀ ਚੋਣ ਇੱਕ ਨੰਬਰ ਚੋਈ ਆਪਾਂ।
ਬਸ ਬਾਹਰ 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 ਆਜੋ
ਹਾਂ,
ਕੋਈ ਗੱਲ ਨਹੀਂ ਭਾਜੀ, ਸਿਰਾ ਹੀ ਸਿਰਾ ਹੀ ਹੋਣਾ ਆਪਾਂ।
ਆਜੋ। ਨਹੀਂ ਚੱਲਣ ਤੇ ਕਰਾਂਗੇ ਪਰ ਰੇਟ ਭਾਈ, ਰੇਟ ਮੰਦਾ
ਰੇਟ ਆਪਾਂ
ਰੇਟ ਭਾਜੀ ਜਾਇਜ਼ ਆਪਣੇ, ਜਾਇਜ਼ ਤਾਂ ਆਪਣਾ ਬਸ ਆਇਆ ਗਿਆ ਮਾ ਬਸ ਗਾਹ ਕੀਤਾ ਭਾਜੀ।
ਰੇਟ। ਹਾਂਜੀ ਫਿਰ
ਮੁੱਲ ਵੀ ਜੀ ਪੰਤਾਲੀ, ਹਾਂ ਨਾ ਬਤਾਲੀ, ਬਿਆਲੀ,
ਹਾਂ ਬਿਆਲੀ ਚਾਲੀ
ਚਲੋ ਭਾਈ ਚੱਲ ਛੋੜ
ਚੱਲ ਚਾਲੀ ਚਾਲੀ,
ਜਾਨ ਛੋੜ ਹੀ ਦੋ ਸੌ
ਹੋਊ ਚ ਦੋ ਸੌ ਰੁਪਏ ਭਾਜੀ, ਛੋੜ ਦੋ ਸੌ
ਦੋ ਸੌ
ਰੁਪਈਆ।
ਰੁਪਈਆ।
ਰੁਪਇਆ ਪਰ ਫੁੱਲ ਸਾਈਜ਼ ਭਾਜੀ।
ਲਓ ਜੀ, ਬਸ ਬਿਲਕੁਲ ਫੁੱਲ ਸਾਈਜ਼ ਬੈੜ ਤੇ ਵੇਖ ਲਓ ਹੁਣ ਬਾਈਆਂ, ਇਹ ਬਸ ਹੁਣ ਐਂਡ ਹੋਇਆ ਪਿਆ,
ਫੁੱਲ ਸਾਈਜ਼ ਰੇਟ ਦਾ ਭਾਜੀ, ਪੂਰਾ ਫੁੱਲ ਸਾਈਜ਼। ਐਡ ਹੋਇਆ ਐਡ ਭਾਜੀ, ਐਡ
ਇੱਕ ਵਾਰੀ
ਐਂਡ ਐਂਡ ਹੀ ਆ।
ਤੇ ਸਿਰਾ ਸਾਰਾ
ਨਾੜਾ ਭਾਜੀ ਵਿਖਾ ਦਿਓ ਇਹਦੀਆਂ।
ਨਹੀਂ ਨਹੀਂ ਬਾਈ ਜੀ,
ਐ
ਮਾਲ ਭਾਜੀ ਕਰੀ
ਬਹੁਤ ਬਹੁਤ ਚੰਗੀ ਬੈੜ ਆ।
ਭਾਜੀ ਇੱਧਰ ਦੇਖੋ, ਆ ਵੇ ਨਾੜ ਪੈਪ ਵੇਖੋ ਭਾਜੀ,
ਨਾੜਾ ਥਾਣਾ ਲੇਵੇ
ਹਾਂ
ਕਿਰੇ ਕਿਰੇ ਥਣ ਵੇ, ਸਪੈਸ਼ਲ ਮੁੱਠੀ ਵਾਲਾ ਭਾਜੀ, ਜਿੱਦਾਂ ਮਰਜੀ ਐ ਚੋਈ ਜਾ ਭਾਵੇਂ।
ਬਾਈ ਜੀ, ਕੱਦ ਕਾਠ ਬੜਾ। ਨਹੀਂ ਠੀਕ ਹੈ।
ਸਾਰਾ ਸਿਰਾ ਹੀ ਭਾਜੀ, ਭਾਈ ਥਾਂ ਤੋਂ ਨਾ ਕੋਈ ਨਹੀਂ ਗਾ, ਸਾਰੀ
ਵੇਖ
ਨਹੀਂ ਨਹੀਂ ਨਹੀਂ, ਦੀ-
ਸਪੈਸ਼ਲ ਭਾਜੀ ਇੱਕ ਨੰਬਰ।
ਬੱਚਾ ਪਿਓਰ, ਬੱਚਾ ਪਿਓਰ ਭਾਜੀ, ਮਗਰ ਛੇ ਦੰਦ ਚੈੱਕ ਕਰਾ ਕੇ ਦਵਾਂਗੇ।
ਦੀ- ਦੀਂਦਾ ਪਿਆ ਬਾਈ ਜੀ, ਦੀਂਦਾ ਪਿਆ। ਬਿਲਕੁਲ ਬਿਲਕੁਲ ਜੀ।
ਹਾਂਜੀ,
ਚਲੋ
ਆਪਣੇ ਭਾਈ ਬਿਲਕੁਲ ਵਾਲੇ ਮੁੱਲ ਬਿਲਕੁਲ ਜਾਇਜ਼, ਸਾਡਾ ਮਾਲ ਚੰਗਾ।
ਬਾਕੀ ਹਰ ਇੱਕ ਵੀਰ ਭਰਾ ਨੂੰ ਬੇਨਤੀ ਆ, ਆਪਣੀ ਦੋ ਡੰਗ ਚਵਾਈ ਕਰਕੇ ਖੜੋ।
ਤਸੱਲੀ ਕਰੋ ਭਾਜੀ ਇੱਥੇ ਆ ਕੇ ਸਾਡੇ ਘਰਾਂ ਦੇ,
ਬਿਲਕੁਲ।
ਜੇ ਆਪਣੀ ਗੱਭਣ ਵਾ ਥਣ ਵੇਖ ਕੇ ਜਾਓ, ਸੂਈਆਂ ਦੇ ਦੋ ਡੰਗ ਚੋ, ਬਾਅਦ ਚ
ਹੂੰ ਚਲੋ
ਤਸੱਲੀ ਕਰੋ ਆਪਣੀ ਭਾਜੀ।
ਵੀਰ ਭਰਾ ਲਾਮਾ ਦਿੰਦਾ ਬੁਰੇ ਲੱਗੇ।
ਨਹੀਂ ਨਹੀਂ ਬਿ- ਬਿਲਕੁਲ ਬਿਲਕੁਲ
ਠੀਕ ਹੈ ਭਾਈ?
ਬੁਰੇ ਲੱਗੀ ਰਹੇ ਭਾਜੀ,
ਜੀ।
ਕੋਈ ਥਣ ਚ ਵਾਧ ਘਾਟ ਹੋਵੇ, ਪਿੱਛਾ ਹੋਵੇ, ਉਹਦੇ ਆਪਣੀ ਫੁੱਲ ਗਰੰਟੀ, ਉਸ ਚੀਜ਼ ਦੀ ਗਰੰਟੀ ਹੋ।
ਉਹਦੀ ਗਰੰਟੀ ਫੁੱਲ ਹੋਊਗੀ ਭਾਜੀ, ਉਹਦੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਭਾਜੀ? ਤੇ ਪਿੰਡ ਆਪਣਾ ਵੀ ਜੀ ਰਮਾਣਾ ਚੱਕ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ।
ਬੋਲੋ ਨੰਬਰ।
ਫੋਨ ਨੰਬਰ ਹੈਗਾ ਭਾਜੀ ਆਪਣਾ ਬਾਹਠ ਤਿਰਾਸੀ ਸੱਤਰ ਬਵੰਜਾ ਤਰਤਾਲੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।